ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣੇ-ਹੁਣੇ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਧਾਰਾ 144 ਇੱਥੇ ਲੱਗੀ ਹੋਈ ਹੈ ਤੇ ਇੱਥੋਂ ਤੁਸੀਂ ਵਾਪਸ ਚਲੇ ਜਾਓ। ਹਜੇ ਵੀ ਜਿਹੜੀ ਬੇਨਤੀ ਹੈ ਉਹ ਕੀਤੀ ਜਾ ਰਹੀ ਹੈ, ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਸਿੱਧਾ ਕਿਹਾ ਜਾ ਰਿਹਾ ਹੈ ਕਿ ਦਫਾ 144 ਦੇ ਮੱਦੇਨਜ਼ਰ ਤੁਸੀਂ ਇੱਥੇ ਇਕੱਠ ਨਹੀਂ ਕਰ ਸਕਦੇ ਹੋ, ਕਿਉਂਕਿ ਇਸ ਤੋਂ ਪਹਿਲਾਂ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਇਸੇ ਚੀਜ਼ ਨੂੰ ਲੈ ਕੇ ਹੁਣ ਅਧਿਕਾਰੀਆਂ ਦੇ ਵੱਲੋਂ ਵੀ ਦਮਖਮ ਦਿਖਾਇਆ ਜਾ ਰਿਹਾ। ਉਹਨਾਂ ਨੇ ਆਖਿਆ ਹੈ ਕਿ ਇਸ ਤੋਂ ਬਾਅਦ ਦੇ ਵਿੱਚ ਸਾਨੂੰ ਕਾਰਵਾਈ ਕਰਨੀ ਪਏਗੀ, ਚੇਤਾਵਨੀ ਦਿੰਦੇ ਹਾਂ, ਇਸ ਕਰਕੇ ਅਸੀਂ ਇਹ ਕਰ ਸਕਦੇ ਹਾਂ। ਹੁਣ ਇੱਥੇ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਜੀ ਜਿਸ ਤਰੀਕੇ ਦਾ ਰਵੱਈਆ ਅਪਣਾਇਆ ਜਾ ਰਿਹਾ ਸਾਡੇ ਪੰਜਾਬ ਦੇ ਹੀ ਛੋਟੇ ਭਰਾ ਹਰਿਆਣੇ ਦੇ ਪ੍ਰਸ਼ਾਸਨ ਦੇ ਵੱਲੋਂ?
ਹਰਿਆਣੇ ਦਾ ਬੜਾ ਭਰਾ ਹੈਗਾ ਪੰਜਾਬ, ਇੱਧਰ ਕਿਸਾਨ ਵੀ ਭਰਾ ਹੈ ਸਾਡੇ ਇਹਨਾਂ ਮੁਲਾਜ਼ਮਾਂ ਦੇ, ਅਸੀਂ ਵੀ ਉਹਨਾਂ ਦੇ ਭਰਾ ਹੈ। ਹੁਣ ਨਾ ਤਾਂ ਮੋਦੀ ਲੜ ਰਿਹਾ, ਨਾ ਕੋਈ ਹੋਰ ਭਾਜਪਾ ਦਾ ਲੜ ਰਿਹਾ, ਇਹ ਤਾਂ ਅਸੀਂ ਭਾਈ ਭਾਈ ਉਹ ਲੜ ਰਹੇ ਆ, ਸਾਡੇ ਹੀ ਸਿਰ ਪੜਵਾ ਰਿਹਾ।
ਜੀ
ਇਹ ਵੀ ਮਜਬੂਰ ਹੈ ਆਪਣੀ ਡਿਊਟੀ ਤੇ, ਅਸੀਂ ਵੀ ਮਜਬੂਰ ਆ ਆਪਣੇ ਹੱਕਾਂ ਦੇ ਲਈ।
ਜੀ, ਤੇ ਇਹ ਰਵੱਈਆ ਕਿਵੇਂ ਵੇਖਦੇ ਹੋ? ਕਿਉਂਕਿ ਸਵੇਰੇ ਅਸੀਂ ਦੇਖਿਆ ਜਿਹੜੇ ਆਮ ਲੋਕ ਜਿਨ੍ਹਾਂ ਨੇ ਲੰਘਣਾ ਸੀ ਨਾ, ਉਹ ਹੇਠਾਂ ਪਾਣੀ ਦੇ ਵਿੱਚ ਦੀ ਲੰਘ ਰਹੇ ਸੀ।
ਉਹ ਜਿਹਨੇ ਕੋਈ ਕੰਮਕਾਰ ਹੈ, ਜਿਹਨੇ ਉਧਰ ਜਾਣਾ ਹੈ, ਉਧਰ ਤੋਂ ਆਉਣਾ ਹੈ, ਉਹ ਤਾਂ ਲਖੂਗਾ ਹੀ ਆਪਣੇ ਕੰਮ ਲਈ, ਆਪਣੀ ਰੋਜੀ ਰੋਟੀ।
ਉਹਨਾਂ ਨੂੰ ਵੀ ਅੱਗੇ ਰੋਕ ਦਿੱਤਾ ਗਿਆ ਕਿ ਤੁਸੀਂ ਵਾਪਸ ਜਾਓ, ਕੱਲੇ ਕੱਲੇ ਜਣੇ ਨੂੰ ਵੀ।
ਫਿਰ ਇਹ ਸਾਡੇ ਪੰਜਾਬ ਨੂੰ ਇਹ ਵੰਡ ਦੇਣ, ਸਾਡੇ ਪੰਜਾਬ ਨੂੰ ਇਹ ਵੰਡ ਦੇਣ, ਇਹ ਅਲੱਗ ਕਰ ਦੇਣ।
ਪੰਜਾਬ ਦੇ ਕਿਸਾਨ ਪੂਰੇ ਭਾਰਤ
ਇਹਦਾ ਤਾਂ ਆਹੀ ਮਸਲਾ ਹੱਲ ਹੋ ਸਕਦਾ।
ਇਹ ਜੀ ਇਧਰਲੇ ਪਾਸੇ ਪੰਜਾਬ ਸਰਕਾਰ ਨੇ ਵੀ ਕੋਸ਼ਿਸ਼ ਕੀਤੀ ਕਿ ਗੱਲਬਾਤ ਕਰਾ ਦਈਏ ਸੈਂਟਰ ਦੇ ਨਾਲ, ਉਦਣ ਗੱਲਬਾਤ ਨਹੀਂ ਬਣੀ ਤੀ, ਅੱਜ ਵੀ ਇੱਕ ਮੀਟਿੰਗ ਦਾ ਸਮਾਂ ਦਿੱਤਾ ਗਿਆ, ਸੱਦਾ ਆਇਆ ਸੀ। ਉਹਨੂੰ ਕਿਵੇਂ ਵੇਖਦੇ ਹੋ ਵੀ ਗੱਲਬਾਤ ਕਰਕੇ ਨਿਬੜ ਜੂਗਾ ਕੰਮ ਜਾਂ ਫਿਰ ਇਹ ਚੱਲਣਾ ਜਿਸ ਤਰੀਕੇ ਨਾਲ ਕਿਸਾਨਾਂ ਨੇ ਚਾਰਾਜੋਈਆਂ ਕੀਤੀਆਂ?
ਇਹ ਸਰਕਾਰ ਦੀ, ਸਾਡੀ ਪੰਜਾਬ ਸਰਕਾਰ ਦੀ ਬਹੁਤ ਵਧੀਆ ਗੱਲ ਹੈ ਵੀ ਲੜਾਈ ਨੂੰ ਘਟਾਇਆ ਜਾਵੇ। ਬੰਦਾ ਉਹੀ ਬੁੱਧੀਮਾਨ ਹੁੰਦਾ ਜਿਹੜਾ ਲੜਾਈ ਨੂੰ ਘਟਾਵੇ, ਜਿਹੜਾ ਮੂਰਖ ਹੋਊਗਾ ਉਹ ਲੜਾਈ ਨੂੰ ਵਧਾਊਗਾ।
ਤੇ ਫਿਰ ਜੀ ਜੀ
ਇੱਧਰ ਆਪਣੇ ਭਗਵੰਤ ਮਾਨ ਸਾਹਿਬ, ਅਸੀਂ ਇਹਨੂੰ ਚੰਗਾ ਸਮਝ ਰਹੇ ਹਾਂ। ਪਹਿਲਾਂ ਸਾਡੇ ਕੈਪਟਨ ਸਾਹਿਬ ਨੇ ਨਹੀਂ ਸਾਨੂੰ ਰੋਕਿਆ, ਹੁਣ ਸਾਡਾ ਮੁੱਖ ਮੰਤਰੀ ਹੁਣ ਵੀ ਮੌਜੂਦਾ ਹੈ, ਮੌਜੂਦਾ ਸਰਕਾਰ ਆ, ਉਹ ਨਹੀਂ ਰੋਕ ਰਹੀ, ਇਹ ਕਿਵੇਂ ਰੋਕ ਰਹੇ ਆ? ਇਹਦਾ ਲਾ ਰਹੇ ਆ ਬੈਰੀਕੇਡ ਇਹਨਾਂ ਨੂੰ। ਇਹ ਜੇ ਨਾ ਇਹਨੂੰ ਮੋਦੀ ਨੂੰ ਜਾਂ ਭਾਜਪਾ ਵਾਲਿਆਂ ਨੂੰ ਆਪਣੇ ਕੋਲ ਤੋਂ ਖਰਚਣਾ ਪਵੇ ਤਾਂ ਨਹੀਂ ਇੰਨਾ ਖਰਚ ਕਰ ਸਕਦੇ ਇਹ। ਇਹ ਸਾਡਾ ਹੀ ਖਰਚਾ।
ਤੇ ਗੱਲਬਾਤ ਦੇ ਨਾਲ ਜੇ ਗੱਲਬਾਤ ਮੀਟਿੰਗ ਦੇ ਵਿੱਚ ਸਹਿਮਤੀ ਬਣ ਜਾਂਦੀ ਹੈ, ਫਿਰ ਕਿਸਾਨਾਂ ਨੇ ਜਿਹੜਾ ਇਸ ਅੰਦੋਲਨ ਨੂੰ ਵਿੱਢਣ ਦੀ ਤਿਆਰੀ ਕੀਤੀ ਹੈ ਫਿਰ ਉਹ ਰੋਕ ਦਿੱਤਾ ਜਾਏਗਾ,
ਰੋਕਿਆ ਜਾਊਗਾ। ਉਹ ਮੂਰਖ ਨਹੀਂ ਹਣਗੇ। ਜਿਹੜੀ ਲੜਾਈ ਜੇ ਕੋਈ ਗੱਠ ਪੈ ਜਾਂਦੀ ਆ, ਉਹਨੂੰ ਹੱਥਾਂ ਨਾਲ ਖੋਲਿਆ ਜਾਵੇ, ਮੂੰਹ ਲਾਉਣ ਦੀ ਲੋੜ ਨਹੀਂ। ਫਿਰ ਸਾਨੂੰ ਮੂੰਹ ਲਾਉਣ ਦੀ ਲੋੜ ਨਹੀਂ ਇੱਥੇ।
ਤੇ ਹੁਣ ਤੇ ਫਿਰ ਤਿਆਰੀਆਂ ਵੀ ਪੱਕੀਆਂ ਕਰਤੀਆਂ, ਕਿਉਂਕਿ ਦੇਖਿਆ ਜਿਹੜੇ ਹਿਸਾਬ ਦੇ ਨਾਲ ਕਿੱਲ ਅੱਧੇ ਅੱਧੇ ਹੱਥ ਦੇ ਕਿੱਲ ਨੇ ਜਿਹੜੇ ਤਿੱਖੇ ਕਰਕੇ ਸਿੱਧੇ ਕਰਕੇ ਹੁਣ ਪੱਕੇ ਤੌਰ ਦੇ ਉੱਤੇ ਸੀਮੈਂਟ ਦੇ ਵਿੱਚ ਫਿੱਟ ਕਰਤੇ ਬਜਰੀ ਬੁਜਰੀ ਪਾ ਕੇ, ਉਹ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ? ਜੇਕਰ ਅੱਜ ਸਹਿਮਤੀ ਨਹੀਂ ਬਣਦੀ, ਜਾਣਾ ਪੈ ਗਿਆ ਤੇ ਫਿਰ ਕਿੱਧਰਲੇ ਪਾਸੇ ਦੇ ਕਿਸਾਨ ਲੰਘਣਗੇ?
ਉਹਦੇ ਵਿੱਚ ਤੁਸੀਂ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ।
ਹਾਂਜੀ ਹਾਂਜੀ ਜੀ।
ਉਹ ਤਾਂ ਦੇਖੋ, ਥੋੜੇ ਛੈਣੇ ਚਲਾਉਣੇ ਵਾਲੇ ਆ ਅਸੀਂ, ਘਾਣੇ ਵਾਹੁਣ ਵਾਲੇ ਆ।
ਠੀਕ ਹੈ ਜੀ, ਠੀਕ ਹੈ ਜੀ।
ਸਾਡੇ ਕੋਲ ਜੇ ਇਹਨਾਂ ਕੋਲ ਜੰਤਰ ਹੈ, ਇਹ ਸਾਡੇ ਹੀ ਜੰਤਰ ਹੈ, ਸਾਡੀ ਪਬਲਿਕ ਦਾ ਪੈਸਾ ਇਹ ਸਾਡੇ, ਅਸੀਂ ਆਪਣੀ ਕਮਾਈ ਨਾਲ ਜੰਤਰ ਲਿਆ ਰਹੇ ਹਾਂ। ਇਹਨਾਂ ਨੂੰ ਦੱਸ ਕੇ ਜਾਵਾਂਗੇ।
ਜੀ। ਸੋ ਬਹੁਤ ਬਹੁਤ ਧੰਨਵਾਦ। ਹਾਂਜੀ ਸਰ, ਤੁਸੀਂ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ
ਮੈਂ ਕੋਸ਼ਿਸ਼ ਇਹ ਕਰਦਾ ਸੀ, ਇਹ ਸਰਕਾਰ ਜਿਹੜੀ ਸੈਂਟਰ ਸਰਕਾਰ ਹੈ ਨਾ, ਉਹ ਆਪਣੀ ਇਹ ਸਾਨੂੰ ਮਾੜੀ ਹਾਲਤ ਦਿਖਾ ਰਹੀ ਹੈ ਕਿ ਮੇਰੇ ਕੋਲ ਕੁਝ ਨਹੀਂ ਹੈ।
ਜੀ।
ਉਹ ਖੜਾ ਹੱਥ ਖੜੇ ਕਰ ਦੇਵੇ, ਅਸੀਂ ਪਿੱਛੇ ਚਲੇ ਜਾਵਾਂਗੇ, ਅਸੀਂ ਕੋਈ ਉਹ ਨਹੀਂ ਕਰਦੇ। ਦੂਜੇ ਪਾਸੇ ਹਰ ਬੰਦੇ ਨੂੰ, ਜਿੰਨੇ ਵੀ ਅਸੀਂ ਕਿਸਾਨ ਪੂਰੇ ਭਾਰਤ ਦੀ ਗੱਲ ਕਰਦਾ ਮੈਂ, ਹਰ ਕਿਸਾਨ ਜਿਹੜਾ ਹੈਗਾ ਆਪਣਾ ਗੁਜ਼ਾਰਾ ਕਰਨ ਵਾਸਤੇ ਆਪ ਜੀ ਸਾਰਿਆਂ ਨੂੰ ਪਤਾ ਹੈ ਕਿਸ ਤਰ੍ਹਾਂ ਕਰ ਰਿਹਾ ਉਹ।
ਜੀ, ਬਿਲਕੁਲ।
ਜਦੋਂ ਅਸੀਂ ਆਤਮ ਹੱਤਿਆ ਕਰ ਸਕਦੇ ਹਾਂ ਤਾਂ ਇੱਥੇ ਅਸੀਂ ਮਰਨ ਤੋਂ ਡਰਾਂਗੇ? ਅਸੀਂ ਜੇ ਸਲਫਾਸ ਜਾਂ ਕੁਛ ਖਾ ਕੇ ਆਤਮ ਹੱਤਿਆ ਕਰਦਾ ਬੰਦਾ, ਉਹਦੇ ਨਾਲੋਂ ਅਸੀਂ ਇੱਥੇ ਲੜ ਕੇ ਨਹੀਂ ਮਰਾਂਗੇ।
ਆਪਣੇ ਹੱਕਾਂ ਵਾਸਤੇ ਲੜਾਂਗੇ।
ਤੇ ਦਿੱਲੀ ਦੇ ਵਿੱਚ ਵੀ ਉਧਰ ਸਿੰਘੂ ਬਾਰਡਰ ਵਾਲੇ ਪਾਸੇ ਵੀ ਇਸੇ ਤਰੀਕੇ ਦੀ ਸਿਚੁਏਸ਼ਨ ਬਣ ਗਈ, ਉੱਥੇ ਵੀ ਪੱਕੀ ਬੈਰੀਕੇਟਿੰਗ ਕਰ ਦਿੱਤੀ ਹੈ। ਕਿਸਾਨ ਜੇਕਰ ਜਾਂਦੇ ਨੇ ਤਾਂ ਅੜਚਣਾ ਬੜੀਆਂ ਬਣਾਈਆਂ ਗਈਆਂ ਨੇ, ਸਾਰੀਆਂ ਨੂੰ ਸਰ ਕਰ ਦੇਣਗੇ ਕਿਸਾਨ। ਇੰਨਾ ਮਨੋਬਲ ਇਸ ਵਾਰ ਕਿਸਾਨਾਂ ਦਾ ਮਨੋਬਲ ਇੰਨਾ ਤਕੜਾ ਹੈ ਕਿ ਜਿੰਨੀਆਂ ਵੀ ਅੜਚਣਾ ਨੇ, ਕਿਉਂਕਿ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਵੀ ਉਸ ਤਰੀਕੇ ਦੀ ਇਸ ਵਾਰ ਤਿਆਰੀ ਕੀਤੀ। ਕਿਸਾਨ ਆਂਦੇ ਸੀ ਨਾ ਕਿ ਪਿਛਲੀ ਵਾਰ ਅਸੀਂ ਪ੍ਰੈਕਟਿਸ ਕਰ ਲਈ ਹੈ, ਸਾਨੂੰ ਪਤਾ ਲੱਗ ਗਿਆ, ਤੇ ਇੱਧਰਲੇ ਪਾਸੇ ਫਿਰ ਪ੍ਰਸ਼ਾਸਨ ਨੇ ਵੀ ਪ੍ਰੈਕਟਿਸ ਕਰ ਲਈ ਹੈ। ਲੱਗਦਾ ਕਿ ਇਹ ਅੜਚਣਾ ਵੀ ਪਾਰ ਹੋ ਜਾਣਗੀਆਂ, ਸਾਰੀਆਂ ਦੀਆਂ ਸਾਰੀਆਂ ਦਿੱਲੀ ਪਹੁੰਚ ਜਾਣਗੀਆਂ ਕਿਸਾਨ ਜਥੇਬੰਦੀਆਂ?
ਜਦੋਂ ਕਿਸੇ ਘਰ ਦੇ ਵਿੱਚ ਥੋੜੀ ਬਹੁਤੀ ਘੁਸਰ ਪੁਸਰ ਹੋਣ ਲੱਗਦਾ, ਫੁੱਟ ਪੈ ਜਾਂਦੀ ਹੈ, ਤਾਂ ਉਹਦੀ ਹਾਲਤ ਕੀ ਹੋਇਆ ਕਰਦੀ ਹੈ?
ਹਾਂਜੀ,
ਅਲੱਗ ਹੋ ਜਾਂਦੇ ਆ ਉਹ, ਹੋ ਜਾਂਦੇ ਆ ਨਾ।
ਡੈਫੀਨੇਟਲੀ।
ਇਹ ਸਾਡੇ ਮੋਦੀ ਜੀ ਦਾ ਇਹ ਹਾਲਤ ਹੋ ਗਈ ਅੱਜ। ਇਹਨੂੰ ਦਿਖਦਾ ਵੀ ਮੈਨੂੰ ਕਿਸੇ ਨੇ ਪੁੱਛਣਾ ਨਹੀਂ ਹੈ। ਹੁਣ ਇਹ ਹੋਰ ਹੱਥ ਕੰਡੇ ਮਾਰਦਾ ਫਿਰਦਾ, ਪਰ ਇਹਦੀ ਕਿਸਮਤ ਮਾੜੀ, ਦਿਨ ਪਰ ਦਿਨ ਇਹਦੀ ਕਿਸਮਤ ਮਾੜੀ ਹੁੰਦੀ ਜਾਊਗੀ।
ਕੇਂਦਰ ਸਰਕਾਰ ਆਖਰੀ ਕਿ ਸਾਡਾ ਅਗਲਾ ਪਲਾਨ ਵੀ ਸਾਡਾ ਹੀ ਹੈ, ਅਗਲੇ 5 ਸਾਲ ਵੀ ਅਸੀਂ ਨਹੀਂ ਆਉਣਾ, ਇਹ ਬੀਜੇਪੀ ਸਰਕਾਰ ਦਾ ਕਹਿਣਾ ਹੈ, ਉਹ ਇਹ ਚੀਜ਼ ਨੂੰ ਉਹ ਮੰਨ ਰਹੇ ਹੈ।
ਔਰੰਗਜ਼ੇਬ ਵੀ ਇਹੀ ਗੱਲ ਕਹਿੰਦਾ ਸੀਗਾ ਕਿ ਮੈਂ ਚੱਕਰਵਰਤੀ ਰਾਜਾ, ਜਿਹਦਾ ਰਾਜ ਅਫਗਾਨਿਸਤਾਨ ਤੋਂ ਲੈ ਕੇ ਅਸਾਮ ਤੱਕ ਸੀਗਾ। ਪਰ ਜਦੋਂ ਸਤਿਗੁਰਾਂ ਦੇ ਨਾਲ ਉਹਦਾ ਪੰਗਾ ਪਿਆ ਨਾ, ਸਤਿਗੁਰਾਂ ਨੇ ਧਰਮ ਯੁੱਧ ਚਲਾਇਆ ਸੀ ਨਾ, ਇਹ ਵੀ ਧਰਮ ਯੁੱਧ ਮੋਰਚੇ ਵਾਲੇ ਹੀ ਆ ਸਾਰੇ।
ਬਿਲਕੁਲ ਜੀ।
ਧਰਮ ਯੁੱਧ ਜਿਹੜਾ ਵੀ ਕਿਤੇ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਉਹਦੀ ਅਕਾਲ ਪੁਰਖ ਵਾਹਿਗੁਰੂ ਜਿਹਨੇ ਸ੍ਰਿਸ਼ਟੀ ਸਾਜੀ ਆ, ਉਹਦੀ ਮਦਦ ਕਰਦਾ ਹੈ।
ਜੀ
ਜ਼ੁਲਮ ਨੂੰ ਖਤਮ ਅਤੇ ਜ਼ਾਲਮ ਨੂੰ ਖਤਮ ਕਰਦਾ ਹੈ।
ਜੀ।
ਤੁਸੀਂ 5 ਸਾਲਾਂ ਦੀ ਗੱਲ ਕਰਦੇ, ਮੈਂ ਕਹਿੰਦਾ ਇਹਦਾ ਪਤਾ ਨਹੀਂ ਕੀ ਹਾਲ ਹੋਣਾ। ਕਿੰਨੀ ਕੁ ਲੋਕਾਂ ਦੀ ਦੁਰਾਸੀਸ, ਜਿਨ੍ਹਾਂ ਦੇ ਪਹਿਲਾਂ ਕਿੰਨੀਆਂ ਮੌਤਾਂ ਹੋਈਆਂ, ਕਿਸ ਕਰਕੇ ਹੋਈਆਂ।
ਇਹੀ ਚੀਜ਼ ਕਰਕੇ
ਮੈਂ ਤਾਂ ਕਹਿੰਦਾ ਪੂਰੇ ਵਰਲਡ ਦੇ ਵਿੱਚ ਇਹਦੇ ਵਰਗਾ ਮਾੜਾ ਪ੍ਰਧਾਨ ਮੰਤਰੀ ਕੋਈ ਬਣੇ ਹੀ ਨਹੀਂ ਹੋਣਾ।
ਇੱਕ ਹੋਰ ਵੀ ਵਿਸ਼ਵ ਪੱਧਰ ਦੀ ਇਹ ਗੱਲ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੂੰਗਾ ਕਿ ਜੀ ਤੁਹਾਡੀ ਗੱਲ ਵਿਚਾਲੇ ਆ, ਫਰਾਂਸ ਦੇ ਵਿੱਚ ਵੀ ਇਸੇ ਤਰੀਕੇ ਦੀ ਸਿਚੁਏਸ਼ਨ ਆ, ਹੋਰ ਵੀ ਕਈ ਕੰਟਰੀਆਂ ਨੇ ਜਿੱਥੇ ਕਿਸਾਨ ਆਪਣੇ ਆਪ ਨੂੰ ਦੱਬਿਆ ਕੁਚਲਿਆ ਮਹਿਸੂਸ ਕਰ ਰਹੇ ਨੇ। ਕੀ ਲੱਗਦਾ ਹੈ ਕਿ ਇਹ ਆਪਣੀ ਇਕੱਲੀ ਭਾਰਤ ਸਰਕਾਰ ਦੀ ਗੱਲ ਨਹੀਂ ਹੈ, ਸਾਰੇ ਕਿਤੇ ਹੀ ਕਿਸਾਨਾਂ ਦੀ ਜਿਹੜੀ ਹਾਲਤ ਹੈ ਉਹਨੂੰ ਤਰਸਯੋਗ ਬਣਾਇਆ ਜਾ ਰਿਹਾ ਨੀਤੀਆਂ ਲਿਆ ਲਿਆ ਕੇ?
ਇਸ ਜਿੰਨੀਆਂ ਵੀ ਸਰਕਾਰਾਂ ਔਰ ਜਿੰਨੇ ਵੀ ਇੰਡਸਟਰੀਅਲ ਬੰਦੇ ਆ, ਜਾਣੀ ਸਰਮਾਏਦਾਰ ਬੰਦੇ ਜਿਹੜੇ ਹੈਗੇ, ਉਹ ਪੂਰੇ ਵਰਲਡ ਵਿੱਚ ਉਹਦਾ ਚਾਹੁੰਦੇ ਆ ਕਿ ਅਸੀਂ ਜ਼ਿਮੀਂਦਾਰ ਤੋਂ ਲੇਬਰ ਦਾ ਕੰਮ ਲਈਏ।
ਬਿਲਕੁਲ,
ਠੀਕ ਹੈ, ਅਸੀਂ ਮੰਨਦੇ ਆ। ਅਜੇ ਕੱਲ੍ਹ ਪਰਸੋਂ ਹੀ ਐਲਾਨ ਕੀਤਾ ਇਹਨਾਂ ਨੇ ਕਿ ਸਵਾਮੀ ਰਾਮਾਨਾਥਨ ਜੀ ਨੂੰ ਇਹਨਾਂ ਨੇ ਉਹਨਾਂ ਦੀ ਮੌਤ ਹੋ ਚੁੱਕੀ, ਉਹਦਾ ਸਤਿਕਾਰ ਕਰਨ ਵਾਸਤੇ ਤਿਆਰ ਹੋ ਰਹੇ ਹਾਂ।
ਜੀ।
ਜੇ ਉਹਨੂੰ ਇਹਨਾਂ ਨੇ ਕਮਿਸ਼ਨ ਬਣਾਇਆ, ਆਗੂ ਬਣਾਇਆ ਕਮਿਸ਼ਨ ਦਾ, ਜੇ ਉਹਨੂੰ ਇੰਨਾ ਲਾਇਕ ਸਮਝਦਾ ਤੇ ਕਿਉਂ ਉਹਦੀਆਂ ਜਿਹੜੀਆਂ ਰਿਪੋਰਟਾਂ ਕਿਉਂ ਨਹੀਂ ਲਾਗੂ ਕਰਦੇ ਹੋ?
ਹਾਂਜੀ,
ਇਸ ਪਾਸੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਨਹੀਂ ਆਉਣੀ ਚਾਹੀਦੀ ਕਿ ਅਸੀਂ ਇੱਕ ਪਾਸੇ ਸਨਮਾਨ ਦੇ ਰਹੇ ਹਾਂ, ਦੂਜੇ ਪਾਸੇ ਉਹਦਾ ਪਾਸ ਕੀਤਾ ਹੋਇਆ ਅਸੀਂ ਲਾਗੂ ਨਹੀਂ ਕਰ ਰਹੇ। ਇਹ ਸਾਡੀ ਗੱਲ ਤਾਂ ਨਹੀਂ ਹੈ ਕਿ ਗਲਤ ਕਰ ਰਹੇ ਹਾਂ?
ਸਹੀ ਕਹਿ ਰਹੇ ਹੋ।
ਇਹਨਾਂ ਨੂੰ ਕੋਈ ਸ਼ਰਮ ਆਉਣੀ ਚਾਹੀਦੀ ਹੈ ਵੀ ਅਸੀਂ ਕੀ ਕਰ ਰਹੇ ਹਾਂ। ਕਮਿਸ਼ਨ ਵੀ ਇਹਨਾਂ ਨੇ ਬਣਾਇਆ, ਰਿਪੋਰਟ ਵੀ ਉਹਨਾਂ ਨੇ ਦਿੱਤੀ, ਤੇ ਲਾਗੂ ਕਰਨ ਵਾਸਤੇ ਇਹਨਾਂ ਕੋਲ ਕੁਛ ਹੈ ਨਹੀਂ। ਆਹ ਜਿਹੜੇ ਹੱਥ ਕੰਡੇ ਬੀਜ ਰਹੇ ਆ, ਇਹਨਾਂ ਵਾਸਤੇ ਇਹਨਾਂ ਕੋਲ ਪੈਸਾ ਹੈਗਾ, ਇਹਨਾਂ ਕੋਲ ਟਾਈਮ ਹੈਗਾ, ਲੇਕਿਨ ਦੁਨੀਆ ਦੀ ਭਲਾਈ ਵਾਸਤੇ ਕੋਈ ਟਾਈਮ ਨਹੀਂ ਹੈ ਇਹਨਾਂ ਕੋਲ।
ਤੁਸੀਂ ਆਖਿਆ ਇਸ ਤੋਂ ਪਹਿਲਾਂ ਜਿਹੜੀ ਗੱਲ ਕਰ ਰਹੇ ਸੀ, ਤੁਸੀਂ ਆਖਿਆ ਕਿ ਜ਼ਿਮੀਂਦਾਰ ਨੂੰ, ਭਾਵ ਕਿ ਜਿਹੜਾ ਕਿਰਤ ਕਰਦਾ ਬੰਦਾ, ਹੱਥੀਂ ਕਿਰਤ ਕਰਦਾ, ਖਾਸ ਤੌਰ ਤੇ ਜ਼ਿਮੀਂਦਾਰ ਨੂੰ ਤੁਸੀਂ ਆਖਿਆ ਕਿ ਇੰਡਸਟਰੀਅਲਿਸਟ ਜਿਹੜੇ ਬੰਦੇ ਹੈਗੇ ਆ ਉਹਨੂੰ ਮਜ਼ਦੂਰ ਬਣਾਉਣਾ ਚਾਹੁੰਦੇ ਨੇ, ਤੇ ਫਿਰ ਹਨਾ ਵੀ ਉਹਨੂੰ ਆਪਣੇ ਹੇਠਾਂ ਲਾ ਕੇ ਚਲਾਉਣਾ ਚਾਹੁੰਦੇ, ਤੇ ਫਿਰ ਜ਼ਿਮੀਂਦਾਰ ਉਸ ਪੁਆਇੰਟ ਦੇ ਉੱਤੇ ਆ ਕੇ ਜ਼ਿਮੀਂਦਾਰ ਕੀ ਚਾਹੁੰਦਾ? ਇਹ ਆਖਰੀ ਸਵਾਲ ਆ ਮੇਰਾ।
ਜ਼ਿਮੀਂਦਾਰ ਅਸੀਂ ਤਾਂ ਹੋਰ ਕੁਝ ਨਹੀਂ ਚਾਹੁੰਦੇ, ਜਿਸ ਤਰ੍ਹਾਂ ਉਹਨਾਂ ਦੀਆਂ ਕੀਮਤਾਂ ਵਧਦੀਆਂ ਸਾਡੀਆਂ ਵਧਾਈ ਜਾਵੇ, ਅਸੀਂ ਵੀ ਉਹਨਾਂ ਦੇ ਮੁਕਾਬਲੇ ਹੋ ਜਾਈਏ। ਕਿ ਗਲਤ ਕਹਿ ਰਿਹਾ ਮੈਂ ਤੁਹਾਨੂੰ?
ਸਹੀ ਕਹਿ ਰਹੇ ਹੋ।
ਇਹਨਾਂ ਦੀ ਹਰ ਨੀਤੀ ਜਿਹੜੀ ਹੈਗੀ ਕਿਸਾਨ ਮਾਰੂ ਹੈ, ਗਰੀਬ ਮਾਰੂ ਹੈ। ਇਹ ਤਾਂ ਕਹਿੰਦੇ ਅਸੀਂ ਇਹਨਾਂ ਨੇ ਗਰੀਬੀ ਇਸ ਤਰ੍ਹਾਂ ਨਹੀਂ ਹਿੰਦੁਸਤਾਨ ਦੀ ਚੱਕਣੀ, ਇਹਨਾਂ ਨੇ ਗਰੀਬ ਨੂੰ ਖਤਮ ਕਰਨਾ ਹੈ।
ਉਹ ਤਾਂ ਕਹਿੰਦੇ 25 ਕਰੋੜ ਗਰੀਬ ਨੇ ਜਿਹੜੇ ਅਸੀਂ ਗਰੀਬੀ ਰੇਖਾ ਤੋਂ ਉੱਪਰ ਲੈ ਆਂਦੇ ਪਿਛਲੇ 10 ਸਾਲਾਂ ਦੇ ਟੈਨਿਓਰ ਦੇ ਦੌਰਾਨ। ਇਹ ਵਿੱਤ ਮੰਤਰੀ ਵੀ ਕਹਿ ਰਹੇ ਨੇ ਤੇ ਇਹ ਕੇਂਦਰ ਸਰਕਾਰ ਵੀ ਆਪਣੇ ਮੂੰਹੋਂ ਇਹ ਚੀਜ਼ ਆਖ ਰਹੀ ਹੈ, ਤੇ ਉਹਦੇ 'ਚ ਫਿਰ ਕੋਈ ਸੱਚਾਈ ਨਹੀਂ ਹੈ।
ਉਹ ਪਿੰਡਾਂ ਜਾ ਕੇ ਵੇਖਣ,
ਇਹਨਾਂ ਤੋਂ ਆਨਸਰ ਲੈਣਾ ਚਾਹੁੰਦਾ।
ਪਿੰਡਾਂ 'ਚੋਂ ਆ ਕੇ ਦੇਖਣ, ਕੁਰਸੀਆਂ ਤੇ ਬੈਠ ਕੇ ਨਹੀਂ ਗਰੀਬੀ ਅਮੀਰੀ ਦਿਖਦੀ, ਉਹ ਤਾਂ ਪਿੰਡਾਂ 'ਚ ਫਿਰ ਕੇ ਦਿਖਦੀ ਆ। ਕਿਵੇਂ ਸਾਡੇ ਬੱਚੇ, ਕਿਵੇਂ ਅਸੀਂ ਖੇਤਾਂ 'ਚ ਮਜ਼ਦੂਰੀਆਂ ਕਰਦੇ ਆ, ਕਿਵੇਂ ਅਸੀਂ ਖੇਤਾਂ 'ਚ ਫਿਰਦੇ ਆ, ਕਿਵੇਂ ਸਾਡੇ ਮਜ਼ਦੂਰ ਆ ਜਿਹੜੇ ਉਹ ਸਾਡੇ ਨਾਲ ਹਿੱਸਾ ਬਣਾਉਂਦੇ ਆ। ਇਹ ਕੁਰਸੀਆਂ ਤੇ ਬੈਠ ਕੇ ਨਹੀਂ ਦਿਖਦੀ, ਇਹ ਕਾਗਜ਼ਾਂ ਤੇ ਯਾਰ ਲਾਈਬਾਂ ਤੇ ਹੋ ਕੇ ਨਹੀਂ ਇਹ ਹੁੰਦੇ ਕੰਮ, ਇਹ ਤਾਂ ਪਿੰਡਾਂ 'ਚ ਫਿਰ ਕੇ ਦਿਖਦੇ ਆ। ਇਹਨੂੰ ਉਹ ਮੋਦੀਆ ਲੱਗ ਗਿਆ ਤੇਰਾ ਪਤਾ ਬੇਈਮਾਨੀ ਦਾ, ਚਾਹ ਦੇ ਵਿੱਚ ਪਾਇਆ ਤਾਂ ਦੁੱਧ ਬੱਕਰੀ ਬਗਾਨੀ ਦਾ।
ਇਹ ਕਿਆ ਬਾਤ ਹੈ ਜੀ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਹਾਂ, ਇੱਧਰ ਸਾਡੇ ਨੌਜਵਾਨ ਵੀਰ ਇੱਥੇ ਬੈਠੇ ਨੇ। ਬਾਈ ਜੀ, ਅੱਜ ਜਿਹੜੀ ਇੱਥੇ ਸਿਚੁਏਸ਼ਨ ਬਣੀ ਹੈ, ਮੈਂ ਇੱਧਰ ਬੈਠਣਾ ਚਾਹੂੰਗਾ, ਜਿਹੜੀ ਇੱਥੇ ਸਿਚੁਏਸ਼ਨ ਬਣੀ ਹੈ, ਕਿਉਂਕਿ ਕਿੱਲ ਪੱਕੇ ਤੌਰ ਦੇ ਉੱਤੇ ਲਾ ਦਿੱਤੇ ਗਏ। ਗੱਲ ਇਹੀ ਆਖੀ ਜਾ ਰਹੀ ਹੈ ਕਿ ਜਦੋਂ ਕਿਤੇ ਹੋਰ ਪੁਲ ਬਣਾਉਣਾ ਹੋਵੇ, ਕੋਈ ਕੰਸਟਰਕਸ਼ਨ ਕਰਨੀ ਆ, ਆਮ ਲੋਕਾਂ ਦੀ ਸਹੂਲਤ ਦੇ ਵਾਸਤੇ ਕੁਝ ਵੀ ਕਰਨਾ, ਸੜਕਾਂ ਦੇ ਉੱਤੇ ਪੈਚ ਵਰਕ ਹੀ ਕਰਨਾ, ਉਹਨੂੰ ਸਾਲਾਂ ਬੱਧੀ ਦਾ ਸਮਾਂ ਲੱਗ ਜਾਂਦਾ ਤੇ ਇੱਥੇ ਰਾਤੋਂ ਰਾਤ ਇੰਨੀ ਕੰਸਟਰਕਸ਼ਨ ਕਰ ਦਿੱਤੀ ਗਈ ਹੈ। ਕਿਵੇਂ ਵੇਖਦੇ ਹੋ ਫਿਰ?
ਇਹ ਭਾਜੀ ਪੰਜਾਬ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ ਅਤੇ ਹਮੇਸ਼ਾ ਹੁੰਦਾ ਹੀ ਰਹੇਗਾ, ਕਿਉਂਕਿ ਨੌਜਵਾਨ ਦੇਖੋ ਪੰਜਾਬ ਦੇ ਕਿੰਨੇ ਬੇਰੁਜ਼ਗਾਰ ਲੱਗੇ ਨੇ ਜੀ। ਦੇਖੋ ਜੀ, ਇਹਨਾਂ ਨੇ ਕੋਈ ਵੀ ਇੱਦਾਂ ਦਾ ਕੰਮ ਨਹੀਂ ਕੀਤਾ ਜੀ ਜਿਹੜਾ ਨੌਜਵਾਨਾਂ ਨੂੰ ਆਪਾਂ ਸੰਭਾਲ ਸਕੀਏ ਜੀ। ਨੌਜਵਾਨਾਂ ਵਾਸਤੇ ਹਮੇਸ਼ਾ ਧੱਕਾ ਕੀਤਾ ਅਤੇ ਅੱਜ ਵੀ ਅੱਜ ਕਿਸਾਨਾਂ ਵਾਸਤੇ ਧੱਕਾ ਹੋ ਰਿਹਾ, ਕੱਲ੍ਹ ਕਿਸੇ ਬੀਬੀ ਵਾਸਤੇ ਧੱਕਾ ਹੋਏਗਾ। ਗੱਲ ਵੀਰੇ ਉਹ ਇਹੀ ਹੈ, ਜੇ ਪੰਜਾਬ ਸੰਭਾਲਣਾ ਆਪਾਂ ਤਾਂ ਆਪਾਂ ਇਕੱਠੇ ਹੋ ਕੇ ਚੱਲੀਏ, ਦਿੱਲੀ ਕੂਚ ਕਰੀਏ ਵੀਰੇ ਉਹ, ਅਤੇ ਤਾਂ ਆਪਣਾ ਕੋਈ ਹੱਲ ਹੋਣਾ ਵੀਰੇ ਉਹ, ਨਹੀਂ ਤਾਂ ਕੋਈ ਹੱਲ ਨਹੀਂ ਹੈ ਆਪਣਾ।
ਕੀ ਆਸ ਲੱਗਦੀ ਹੈ ਕਿ ਇਸ ਵਾਰ ਕਿੰਨੀ ਗਿਣਤੀ ਦੇ ਵਿੱਚ ਕਿਸਾਨ ਜਥੇ ਨੇ ਜਿਹੜੇ ਉੱਥੇ ਪਹੁੰਚ ਸਕਦੇ ਨੇ, ਪੰਜਾਬ ਦੇ ਕਿੰਨੇ ਲੋਕ ਉੱਥੇ ਪਹੁੰਚ ਸਕਦੇ ਨੇ ਦਿੱਲੀ?
ਇਹ ਨੌਜਵਾਨ ਆਪਣੇ ਵੀਰ ਆਪਾਂ ਨਾਲ ਆਏ ਨੇ ਜੀ ਅਤੇ ਹੋਰ ਵੀ ਕਿਸਾਨ ਆਉਣਗੇ, ਕਿਉਂਕਿ ਇਕੱਲੇ ਨਾਲ ਮੇਰੇ ਨਾਲ ਕੋਈ ਜਿੱਤ ਨਹੀਂ ਹੋਣੀ ਜੀ।
ਜੀ
ਕੋਈ ਨੌਜਵਾਨ ਹੋਣਗੇ ਅਤੇ ਤਾਂ ਆਪਾਂ ਕੋਈ ਜਿੱਤ ਹੋਣੀ ਪਈ ਵੀਰੇ। ਵੇਖ ਲਓ ਕਿੱਡੇ ਬੈਰੀਕੇਡ ਲਾਤੇ ਨੇ। ਕੋਈ ਅਸੀਂ ਕੋਈ ਆਪਣੀ ਮੰਗ ਮੰਗਣ ਚੱਲੇ ਹਾਂ ਜੀ, ਅਸੀਂ ਕਿਸੇ ਦਾ ਕੋਈ ਕਤਲ ਨਹੀਂ ਕਰਨ ਚੱਲੇ ਜੀ। ਅਸੀਂ ਆਪਣਾ ਜੋ ਵੀ ਹੈ ਆਪਣੇ ਇਨਸਾਫ ਵਾਸਤੇ ਚੱਲੇ ਹਾਂ। ਮਹਾਰਾਜ ਕਿਰਪਾ ਕਰੇਗਾ ਜੀ ਅਤੇ ਅਸੀਂ ਜਿੱਤ ਕੇ ਜ਼ਰੂਰ ਆਵਾਂਗੇ ਜੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਵੀਰੇ। ਸੋ ਕਿਸਾਨਾਂ ਦੀਆਂ ਗੱਲਾਂ ਵੀ ਅਸੀਂ ਸੁਣੀਆਂ ਤੇ ਨੌਜਵਾਨੀ ਦਾ ਇਸ ਵੇਲੇ ਕੀ ਕਹਿਣਾ, ਉਹ ਵੀ ਗੱਲ ਆਖੀ ਹੈ। ਗਰੀਬੀ ਨੂੰ ਲੈ ਕੇ, ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਆਵਾਜ਼ ਚੁੱਕੀ ਜਾ ਰਹੀ ਹੈ। ਕੇਂਦਰ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਵਾਅਦਾ ਖਿਲਾਫੀ ਕੀਤੀ ਗਈ, ਇਹ ਦੋਸ਼ ਲੱਗ ਰਿਹਾ ਕਿ ਕਥਿਤ ਤੌਰ ਦੇ ਉੱਤੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਹਾਲਾਂਕਿ ਹੁਣ ਕਿਸਾਨਾਂ ਨੇ ਆਪਣੀ ਕਾਲ ਦਿੱਤੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ ਤੇ ਵੇਖਣਾ ਬਣਦਾ ਹੈ ਕਿ ਇਹ ਜਿਹੜਾ ਕਨਫਲਿਕਟ ਹੈ, ਇਹ ਜਿਹੜਾ ਪੂਰਾ ਮਾਮਲਾ ਹੈ, ਇਹ ਆਖਰਕਾਰ ਕਿਹੜੇ ਲੈਵਲ ਦੇ ਉੱਤੇ ਜਾ ਕੇ ਖਤਮ ਹੁੰਦਾ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਮੈਂ ਇੰਦਰਜੀਤ ਸਿੰਘ ਚਹਿਲ, Sky News Punjab, ਸ਼ੰਭੂ ਬਾਰਡਰ।